Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਮੀਆਂ, ਜੋ ਸ਼ੁਤਰਾਣੇ ਹਲਕੇ ਦੇ ਵਿੱਚ ਪੈਂਦਾ। ਇੱਥੇ ਜੋ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਜੋ ਇਹ ਕੈਂਪ ਲਗਾਇਆ ਗਿਆ ਇੱਥੇ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ ਆਈਆਂ ਭਰਾਵਾਂ ਦੇ ਸਹਿਯੋਗ ਨਾਲ ਫ੍ਰੀ ਕੈਂਪ ਲਗਾਇਆ ਗਿਆ। ਇਹ ਜੋ ਕੈਂਪ ਜਿਨ੍ਹਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਹੈ, ਜਿਵੇਂ ਮੋਤੀਆ ਹੈ ਜਾਂ ਕੋਈ ਆਪਰੇਸ਼ਨ ਹੋਣਾ ਹੈ, ਇਹ ਪਾਤੜਾਂ ਰੋਡ, ਦਗਾਲ ਰੋਡ ਦੇ ਵਿੱਚ ਪੈਂਦਾ ਹੈ ਹਸਪੀਟਲ, ਲਾਇਨਸ ਆਈਜ਼ ਹਸਪੀਟਲ ਹੈ, ਜਿੱਥੇ ਫ੍ਰੀ ਇਲਾਜ ਕੀਤਾ ਜਾਏਗਾ। ਇੱਥੇ ਅ, ਸੰਗਤਾਂ ਨੂੰ ਛੱਡਿਆ ਵੀ ਜਾਏਗਾ ਤੇ ਲਿਜਾਇਆ ਵੀ ਜਾਏਗਾ। ਬਾਕੀ ਜੋ ਸਹਿਯੋਗ ਵੀਰ ਨੇ, ਡਾਕਟਰ ਸਾਹਿਬਾਨ ਨੇ ਤੇ ਆਗੂ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ।
ਉਹ ਉਹ ਤਾਂ ਸਾਰੀ ਲੈਣਗੇ ਸਰ, ਮੈਂ ਸਾਰਾ ਬਣਾ ਕੇ ਮੈਟਰ
ਚਲੋ, ਇਹਨਾਂ ਨੂੰ ਲੁਬਰੀਕੇਟਿੰਗ। ਆਓ ਮਾਤਾ ਜੀ, ਆਓ ਜੀ। ਦੋਨੋਂ ਆਈਜ਼ ਖੋਲੋ ਅੰਕਲ ਜੀ, ਵੈਰੀ ਗੁੱਡ। ਸਾਹਮਣੇ। ਡਾਕਟਰ ਸਤਵੀਰ ਸਿੰਘ।
ਠੀਕ ਹੈ ਸਰ, ਕਿੱਥੋਂ ਆਏ ਹੋ ਤੁਸੀਂ?
Sir, line ma'am Lions Eye Hospital Patran Nial ਤੋਂ ਆਇਆ ਸੀ।
ਠੀਕ ਹੈ ਸਰ, ਤੁਸੀਂ ਜੋ ਇਹ ਕੈਂਪ ਲਗਾਇਆ ਜਾਂਦਾ ਹਰ ਸਾਲ ਹੀ ਲਗਾਇਆ ਜਾਂਦਾ ਇੱਥੇ?
ਹਾਂਜੀ ਮੈਮ, ਇੱਥੇ ਫਸਟ ਵਾਰ ਅਸੀਂ ਲਗਾ ਰਹੇ ਹਾਂ ਕੈਂਪ ਜੀ।
ਉਹ ਠੀਕ ਹੈ ਜੀ।
ਤੇ ਉਮੀਦ ਹੈ ਵੀ ਅਗ- ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਲੱਗਦਾ ਰਹੇਗਾ ਜੀ। ਹਾਂਜੀ।
ਕਿਉਂਕਿ ਲੋਕਾਂ ਨੂੰ, ਕਿਉਂਕਿ ਬਜ਼ੁਰਗਾਂ ਨੂੰ ਜ਼ਿਆਦਾ ਦਿੱਕਤ ਪੈਂਦੀ ਹੈ, ਕਿਉਂਕਿ ਬਾਹਰ ਜਾਣਾ ਉਹਨਾਂ ਨੂੰ ਔਖਾ ਲੱਗਦਾ ਪਿੰਡ 'ਚੋਂ।
ਹਾਂਜੀ ਹਾਂਜੀ ਮੈਮ, ਹਾਂਜੀ।
ਠੀਕ।
ਹਾਂਜੀ, ਪਰਚੀ ਪਰਚੀ ਦੇ।
ਕਰਾਉਣਾ ਆਪਰੇਸ਼ਨ, ਕਰਾਉਣਾ ਆਪਰੇਸ਼ਨ?
ਹਾਂਜੀ।
ਇੱਧਰ ਚੈੱਕ ਕਰਵਾ ਦੇ।
ਠੀਕ ਹੈ।
ਛੋਟਾ ਜੀ।
ਠੀਕ ਹੈ ਸਰ, ਉਧਰ ਚੱਲਣਾ ਤਾਂ ਕਿੱਧਰ ਨੂੰ?
ਕੀ ਨਾਂ ਹੈ ਸਰ ਆਪਣਾ? ਕਿੱਥੋਂ ਆਏ ਹੋ ਸਰ? ਠੀਕ ਹੈ ਸਰ, ਵੀ ਜੋ ਤੁਸੀਂ ਮਰੀਜ਼ਾਂ ਦਾ ਬੀਪੀ ਵਗੈਰਾ ਚੈੱਕ ਕਰਕੇ ਵੀ ਨਾਲ ਲੱਗਦੀ ਵੀ ਦਵਾਈ ਪ੍ਰੋਵਾਈਡ ਕਰ ਰਹੇ ਹੋ?
ਸਾਰਾ ਫ੍ਰੀ ਹੈ।
ਠੀਕ ਹੈ, ਫ੍ਰੀ ਸੇਵਾ।
ਨਹੀਂ, ਇਹ ਤਾਂ ਜੀ ਤਾਂ ਟਵਾਣੇ ਵਾਲੇ ਦੀ ਹੈ।
ਦੁਬਾਰੇ ਪਰਚੀ ਕਟਾ ਕੇ ਕਰਾ ਦੇ, ਫਿਰ ਉਹ ਲੈਣਾ ਪਏਗਾ ਆਧਾਰ ਕਾਰਡ, ਆਧਾਰ ਕਾਰਡ ਦਿਆ ਤਾਂ ਆਏ ਨਹੀਂ ਕਿ ਦਵਾਈ ਦਵਾ ਸਭ ਜਗ੍ਹਾ ਜ਼ਰੂਰ ਦਵਾਈ ਮਿਲ ਜੇਗੀ।
ਇੱਥੇ ਫ੍ਰੀ ਅੱਖਾਂ ਦੀ ਕੈਂਪ ਲੱਗਿਆ ਹੈ ਤੇ ਫ੍ਰੀ ਸੇਵਾ ਹੋ ਰਹੀ ਹੈ। ਹਾਂਜੀ ਮੈਮ, ਕੀ ਨਾਂ ਤੁਹਾਡਾ?
ਮੈਮ, ਗੁਰਪ੍ਰੀਤ ਕੌਰ ਜੀ।
ਠੀਕ ਹੈ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨਿਆਲ ਤੋਂ ਆਏ ਹਾਂ ਜੀ, ਲਾਇਨ ਆਈ ਹਸਪੀਟਲ ਹੈ ਸਾਡਾ, ਉੱਥੋਂ ਆਏ ਹਾਂ ਅਸੀਂ।
ਓਕੇ, ਜੋ ਤੁਸੀਂ ਇਹ ਪਿੰਡ ਮੋਮੀਆਂ ਦੇ ਵਿੱਚ ਕੈਂਪ ਲਗਾਇਆ ਹੈ ਅੱਖਾਂ ਲਈ, ਇਹ ਫ੍ਰੀ ਲਗਾਇਆ ਹੈ ਕੈਂਪ?
ਹਾਂਜੀ ਹਾਂਜੀ, ਬਿਲਕੁਲ ਫ੍ਰੀ ਤੇ ਆਪਰੇਸ਼ਨ ਫ੍ਰੀ ਹੋਣਗੇ ਤੇ ਚੈੱਕਅਪ ਫ੍ਰੀ ਕੀਤਾ ਜਾ ਰਿਹਾ, ਇਹਨਾਂ ਨੂੰ ਮੈਡੀਸਨ ਵਗੈਰਾ ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ।
ਠੀਕ ਹੈ, ਜੋ ਇਹ ਆਪਰੇਸ਼ਨ ਹੋਣਾ ਹੈ ਕਦੋਂ ਕਰਨਗੇ ਕਰੋਗੇ ਆਪਰੇਸ਼ਨ?
ਕੀ ਨਾਂ ਹੈ ਮਾਤਾ ਤੁਹਾਡਾ?
ਗਿਆਨ ਕੌਰ।
ਠੀਕ ਹੈ, ਤੁਹਾਨੂੰ ਕੀ ਪ੍ਰੋਬਲਮ ਆ ਅੱਖਾਂ ਦੀ?
ਬਸ ਆਖੇ ਇਸੇ ਵਿੱਚ ਮੋਤੀਏ ਦੇ ਸ਼ੱਕ ਪੈਂਦਾ ਵਾ ਤੇ ਜਦੋਂ ਹਵਾ ਚੱਲਦੀ ਹੈ ਤੇ ਫਿਰ ਬੜੀ ਉਦੋਂ ਪਾਣੀ ਜਿਹਾ ਨਿਕਲਦਾ।
ਠੀਕ ਹੈ, ਡਾਕਟਰ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਜਾਪੂਗਾ ਫਿਰ ਅਸੀਂ ਤੁਹਾਡਾ ਵੀ ਆਪਰੇਸ਼ਨ ਕਰ ਦਾਂਗੇ, ਜੇ ਦਰ ਰਮਾਨ ਦਵਾਈ ਨਾ ਆ ਗਿਆ ਤੇ ਠੀਕ ਆ।
ਠੀਕ ਹੈ, ਹਾਲੇ ਤੁਹਾਨੂੰ ਉਹਨਾਂ ਦਵਾਈ ਖਾਣ ਨੂੰ ਕਿਹਾ ਹੈ?
ਹਾਂਜੀ, ਹੁਣ ਆਵੇ ਦੇਣਗੇ ਫਿਰ, ਨਹੀਂ ਤੇ ਫਿਰ ਐਤਵਾਰ ਨੂੰ ਮੰਗਵਾ ਲੈਣਗੇ, ਇੱਥੇ ਫਿਰ ਸੱਦ ਲੈਣਗੇ।
ਠੀਕ ਹੈ, ਤੁਹਾਨੂੰ ਆਪਰੇਸ਼ਨ ਲਈ ਕਿਹਾ ਹੈ ਡਾਕਟਰ ਸਾਹਿਬ ਨੇ?
ਹਾਂਜੀ।
ਲਿਆ।
Thank you, thank you.
ਹਾਂ, ਡਾਕਟਰ ਗੁਰਪ੍ਰੀਤ ਕੌਰ।
ਇੱਧਰ ਦੇਖਿਓ ਜੀ ਸਾਹਮਣੇ। ਠੀਕ ਹੈ ਜੀ।
Thank you sir.
ਆ ਜਾਓ। Doctor Ravi Kumar.
Doctor Ravi Kumar ji. ਇੱਧਰ ਦੇਖਿਓ ਜੀ ਸਾਰੇ। ਠੀਕ ਹੈ ਜੀ।
Doctor Ravi Kumar.
Doctor Naib Singh.
Naib Singh ਦਾ ਹੋਰ ਲੈ ਲਿਓ, ਡਾਕਟਰ ਅਜੈਬ ਜੀ ਲੈ ਲੈਣਗੇ। ਡਾਕਟਰ ਅਜੈਬ, ਤੁਸੀਂ ਲੈ ਲਿਓ ਨੈਬ ਸਿੰਘ ਦਾ।
ਅੱਗੇ ਨੂੰ ਹੋਈਏ ਥੋੜ੍ਹਾ।
ਹਾਂ ਹੋ ਗਿਆ।
ਇੱਧਰ ਦੇਖਿਓ ਜੀ ਸਾਹਮਣੇ। ਠੀਕ ਹੈ ਜੀ।
ਡਾਕਟਰ ਗੁਰਪ੍ਰੀਤ ਸਿੰਘ।
ਆਪਣੇ ਬੰਦੇ ਏਸੀ ਚੱਕ ਲਿਓ ਨਾਲੇ।
ਆਹੋ।
ਏਸੀ ਚੱਕ ਕੇ ਲਿਆਓ ਬਈ, ਗੱਡੀ ਚੋਂ ਕੱਢੋ ਏਸੀ।
ਦੇਖਿਓ ਜੀ ਸਾਹਮਣੇ ਇੱਧਰ। ਠੀਕ ਹੈ ਜੀ।
ਬਾਬਾ ਦਾਸ ਦੀ ਯਾਦ ਵਿੱਚ ਪਹਿਲੀ ਵਾਰ ਵਿਸ਼ਾਲ ਕੈਂਪ ਲਾਇਆ ਗਿਆ ਜੀ, ਆਈ ਕੈਂਪ, ਜਿਸ ਦੇ ਵਿੱਚ ਐਨ I R ਭਰਾਵਾਂ ਦਾ ਸਹਿਯੋਗ ਅਤੇ ਨੌਜਵਾਨ ਪੀੜ੍ਹੀ ਦਾ ਸਾਥ ਮਿਲ ਕੇ ਪਹਿਲੀ ਵਾਰ ਇਹ ਕੰਮ ਕੀਤਾ।
ਹਾਂਜੀ, ਕੀ
ਉਸ ਦੇ ਵਿੱਚ ਲੰਗਰ ਪਾਣੀ, ਸਭ ਦਵਾਈਆਂ ਬੂਟੀਆਂ ਸਾਰੇ ਮਰੀਜ਼ਾਂ ਨੂੰ ਦਿੱਤੀ ਗਈਆਂ ਨੇ, ਜਿਸ ਦੇ ਵਿੱਚ ਸੌ ਪਲੱਸ ਦੇ ਲੈਂਜ ਪਾਏ ਜਾਣਗੇ। ਢਾਈ ਸੌ ਤਕਰੀਬ ਮਰੀਜ਼ਾਂ ਨੂੰ ਦਵਾਈਆਂ ਬੂਟੀਆਂ, ਹਰੇਕ ਤਰ੍ਹਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਕੇ ਅਤੇ ਸਭ ਪਿੰਡ ਦੇ ਸੱਜਣ ਦੇ ਨਾਲ ਸਹਿਯੋਗ ਦੇ ਨਾਲ ਇਹ ਕੈਂਪ ਨੂੰ ਸੰਪੂਰਨ ਕੀਤਾ।
ਠੀਕ ਹੈ, ਅੱਜ ਇੱਕ ਨਾ ਸਿੱਖਿਆ ਇੱਥੇ ਮੋਮੀਆਂ ਪਿੰਡ 'ਚ ਅੱਜ ਲੋਕਾਂ ਨੂੰ ਹੋਰ ਸਿੱਖਿਆ ਵੀ ਮਿਲੀ ਹੈ ਵੀਰ ਜੀ ਇੱਥੇ ਕਿ ਜੋ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਸੀ, ਤੁਹਾਨੂੰ ਦੇਖ ਕੇ ਉਹ ਲੋਕ ਜਾਗਰੂਕ ਹੋ ਚੁੱਕੇ ਨੇ ਵੀ ਵੱਧ ਤੋਂ ਵੱਧ ਜਿਵੇਂ ਕੈਂਪ ਲਗਾਉਣਗੇ, ਯੋਗਦਾਨ ਪਾਉਣਗੇ, ਸ਼ਾਇਦ ਉਹ ਨਸ਼ੇ ਤੋਂ ਵੀ ਮੁਕਤ ਹੋ ਜਾਣਗੇ।
ਹਾਂਜੀ। ਹਾਂਜੀ।
ਇਹਦੇ ਬਾਰੇ ਤੁਸੀਂ ਕੀ ਸਲਾਹ ਦਿਓਗੇ?
ਇਸ ਕੈਂਪ ਦਾ ਸਾਡਾ ਮੈਮ ਇਹੀ ਉਪਰਾਲਾ ਸੀਗਾ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ, ਇਹਨੂੰ ਰੋਕਿਆ ਜਾਵੇ, ਇਹ 'ਤੇ ਨੱਥ ਪਾਈ ਜਾਵੇ, ਕਿਉਂਕਿ ਪੰਜਾਬ ਪਹਿਲੇ ਨੰਬਰ 'ਤੇ ਮੋਹਰੀ ਹੋਇਆ ਪਿਆ ਨਸ਼ਿਆਂ ਦੇ ਵਿੱਚ ਜੀ।
ਹਾਂਜੀ।
ਤੇ ਇਸ ਇਸ ਰੋਕਥਾਮ ਕਰਨ ਲਈ, ਇਸ ਕੰਮ ਨੂੰ ਰੋਕਥਾਮ ਕਰਨ ਲਈ ਹੀ ਸਾਡਾ ਇਹ ਪਹਿਲਾ ਉਪਰਾਲਾ ਸੀਗਾ, ਜੋ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਸੰਪੂਰਨ ਚੜ੍ਹਿਆ ਜੀ।
ਠੀਕ ਹੈ, thank you.
Well
ਹਾਂਜੀ, ਇੱਧਰ ਦੇਖਿਓ ਜੀ। ਠੀਕ ਹੈ।
Doctor Sandeep Kumar.
Doctor Sandeep Kumar ji.
ਇੱਧਰ ਦੇਖੀਏ ਸਾਹਮਣੇ।
ਦਿਆਂਗੇ ਵੱਡਾ।
ਸਾਹਮਣੇ ਜੀ ਇੱਧਰ।
ਪੱਤਰਕਾਰ ਲਓ ਜੀ,
ਉਹ ਕੁਰਸੀ ਤੇ ਪਏ ਨੇ।
ਉਧਰ ਪਏ ਨੇ, ਉਧਰ ਪਏ ਨੇ, ਉਧਰ
ਇੱਧਰ ਦੇਖੀਏ ਸਾਹਮਣੇ।
ਜਿਹੜੇ ਜਿਹੜੇ ਉਹਨੂੰ ਹੈਗੇ।
ਠੀਕ ਹੈ। ਇੱਧਰ ਦੇਖੀਏ ਸਾਹਮਣੇ ਇਸ ਕੈਮਰੇ 'ਚ।
ਫ੍ਰੀ ਲੰਗਰ ਦੀ ਸੇਵਾ ਲਗਾਈ ਜਾ ਰਹੀ ਹੈ ਪਿੰਡ ਮੋਮੀਆਂ 'ਚ, ਜੋ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ ਉਹਨਾਂ ਲੋਕਾਂ ਲਈ।